ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚ ਚੁੱਕਿਆ ਇਸ ਟਾਈਮ ਰੋਡੇ ਪਿੰਡ ਦੇ ਵਿੱਚ। ਰੋਡੇ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ ਤੇ ਰੋਡੇ ਪਿੰਡ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਮਿੱਤਰੋ, ਜਾਨਵਰ ਦਿਖਾਉਣੇ ਆ ਤੁਹਾਨੂੰ ਮੈਂ ਪੰਜ ਛੇ। ਇੱਕ ਤਾਂ ਤੁਹਾਨੂੰ ਮਿੱਤਰੋ ਲਾਸਟ ਦੇ ਉੱਤੇ ਜਿਹੜੀ ਪਹਿਲੇ ਨੰਬਰ ਤੇ ਦਿਖਾਈ ਇਹ ਝੋਟੀ ਬਾਬਰ ਦੋ ਦੀ ਆ, ਇਹ ਦਿਖਾਊਂਗਾ ਤੁਹਾਨੂੰ ਮੈਂ ਐਂਡ ਦੇ ਉੱਤੇ ਨਗੀਨਾ, ਤੁਸੀਂ ਐਂਡ ਤੇ ਪੈਂਡਿੰਗ ਰੱਖੂੰਗਾ। ਬਾਕੀ ਨਿੱਕੇ ਜਾਨਵਰਾਂ ਦੀ ਡਿਟੇਲ ਹੋਊਗੀ। ਆਫਰ ਅੱਜ ਇਸ ਘਰ ਦੇ ਵਿੱਚ ਹੋਵੇ ਤੁਹਾਨੂੰ ਲਵਾ ਦੇਣੀ ਆ ਸੌ ਕਿਲੋਮੀਟਰ ਵਾਲੀ। ਆਪਣੇ ਚੈਨਲ ਤੋਂ ਜਿਹੜਾ ਵੀ ਕੱਟੀਆਂ ਲਊਗਾ ਕਿਰਾਇਆ ਨਹੀਂ ਦੇਣਾ ਪੈਂਦਾ, ਇਹ ਮੈਂ ਵਾਰ-ਵਾਰ ਕਹਿਣਾ ਹੁੰਦਾ, ਪਰ ਜੇ ਕੱਲੀ ਕੱਲੀ ਲਓਗੇ ਫਿਰ ਦੇਣਾ ਪੈਣਾ ਬਾਈ। ਆਓ ਕਰਦੇ ਆ ਬਾਈ ਦੇ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਵੀਰੇ। ਬਹੁਤ ਵਧੀਆ, ਸਾਰਾ ਕੁਝ ਓਕੇ ਆ ਵੀਰੇ।
ਸਿਹਤਾਂ ਦੇ ਘਰ ਪਰਿਵਾਰ ਜੀ? ਪਹਿਲਾਂ ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਮੱਝਾਂ ਝੋਟੀਆਂ ਫਿਰ ਹਾਜ਼ਰ ਹੋਇਆ ਕਰਨਗੀਆਂ, ਹੁਣ ਸ਼ੁਰੂ ਹੋ ਗਿਆ ਕੰਮ ਜੀ।
ਹਾਂਜੀ ਹਾਂਜੀ ਬਾਈ, ਹਾਂਜੀ ਹਾਂਜੀ ਹਾਂਜੀ।
ਮੰਨ ਲਾ ਜਿਹੜਾ ਗਰਮੀ ਵਾਲਾ ਮੌਸਮ ਲੰਘਾਇਆ ਹਨਾ,
ਗਰਮੀ ਵਾਲਾ ਵੀ ਬਾਕੀ ਥੋੜ੍ਹਾ ਜਿਹਾ ਬਾਹਰ ਦਾ ਸੀਗਾ ਕੋਈ ਪ੍ਰੋਜੈਕਟ ਸੀਗਾ, ਉੱਧਰ ਸੀਗਾ ਬਿਜੀ ਹੈ ਨਾ।
ਉਹ ਹੁਣ ਕੈਂਸਲ ਹੋ ਗਿਆ, ਇੱਧਰ ਟਾਲ ਦੋ।
ਹਾਂ,
ਠੀਕ ਆ। ਇੱਕ ਤਾਂ ਕੈਨੇਡਾ ਨੇ ਸਾਰਾ, ਮੈਨੂੰ ਲੱਗਦਾ ਮੇਰਾ ਚੈਨਲ ਕੈਨੇਡਾ ਕਰਕੇ ਨਾ ਕਿਤੇ ਰੁਕ ਜਾ, ਸਾਰੇ ਹੀ ਤੁਰੇ ਜਾਂਦੇ, ਕੀ ਕਰੂੰਗਾ ਕਹਿੰਦੀਆਂ ਵੀਡੀਓ ਦੇ।
ਇਹ ਵੀਰੇ ਕੱਟੀ ਦੀ ਉਮਰ ਆ ਚੌਦਾਂ ਮਹੀਨੇ, ਠੀਕ ਹੈ ਜੀ, ਤੇ ਇਹ ਨਾਭੇ ਦੇ ਸੀਮਨ ਦੀ ਆ ਹਨਾ।
ਅੱਛਾ ਜੀ, ਠੀਕ ਆ। ਨਾਭੇ ਦੇ ਸੀਮਨ ਦੀ ਚੌਦਾਂ ਮਹੀਨਿਆਂ ਦੀ ਹੈ ਵੀਰੇ, ਪਲੀ ਪੁਲੀ ਬਹੁਤ ਆ
ਹਾਂਜੀ ਹਾਂਜੀ ਹਾਂਜੀ, ਚੌਦਾਂ ਮਹੀਨੇ ਉਮਰ ਆ ਵੀਰੇ, ਠੀਕ ਆ। ਮਾਂ ਦੇ ਦੁੱਧ ਦਾ ਰਿਕਾਰਡ ਇਹਦਾ ਵੀਰੇ ਸਤਾਰਾਂ ਕਿਲੋ ਦਾ ਸੀਗਾ ਦੂਜੇ ਸੂਏ ਦਾ।
ਇਹਦੀ ਮਾਂ ਦਾ ਹੈ, ਦੂਜੇ ਸੂਏ ਦਾ। ਕਿਆ ਬਾਤ ਆ, ਕੱਟੀ ਚੰਗੀ ਆ ਹਨਾ ਵੀਰੇ, ਥੱਲੋਂ ਵੀ ਚੰਗੀ ਆ,
ਹਾਂਜੀ ਹਾਂ, ਕਈ ਵਾਰੀ ਕਿਸੇ ਨੇ ਪਤਾ ਵੀ ਕਰਨਾ ਮਾਂ ਇਹਦੀ ਖੜੀ ਵੀ ਆ ਸੰਗਤਪੁਰੇ ਪਿੰਡ ਦੇ ਵਿੱਚ।
ਸੰਗਤ ਪੂਰੇ ਪਿੰਡ ਦੇ ਵਿੱਚੋਂ ਆਈ ਹੈ।
ਹਾਂਜੀ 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 ਹਾਂਜੀ, ਉੱਥੋਂ ਆਪਾਂ ਲਈ ਆ ਵੀਰੇ, ਨਾਭੇ ਦੇ ਸੀਮਨ ਦੀ ਆ, ਕੋਈ ਫੋਟ ਛਾਂਗ ਨਹੀਂ।
ਠੀਕ ਆ ਬਾਈ, ਕਿਆ ਬਾਤ ਆ, ਹੋਈ ਨਾ ਸੱਚਾਈ। ਅੱਛਾ, ਇੱਕ ਤਿੰਨ ਥਣ ਗੁਲਾਬੀ ਤੇ ਇੱਕ ਕਾਲਾ ਹਨਾ, ਕਿਆ ਬਾਤ ਆ।
ਹਾਂਜੀ ਹਾਂਜੀ ਹਾਂਜੀ, ਬਹੁਤ ਜ਼ਿਆਦਾ ਚੰਗੀ ਕੱਟੀ ਆ ਵੀਰੇ।
ਹੂੰ, ਸਿੰਗ ਵੀ ਚੰਗਾ ਵੀਰੇ, ਮੂੰਹ ਮੂੰਹ ਦੀ ਫੇਸ ਕੁਆਲਿਟੀ ਚੰਗੀ ਆ।
ਹਾਂਜੀ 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 ਹਾਂਜੀ।
ਅੱਛਾ ਬਈ, ਗੱਲ ਤਾਂ ਮੁੱਕਣੀ ਆ ਸੱਜਣਾ ਰੇਟ ਤੇ ਆ ਕੇ ਹਨਾ। ਅੱਛਾ, ਰੇਟ ਕੀ ਰਹੂਗਾ ਬਈ?
ਰੇਟ ਵੀਰੇ ਮੁੱਲ ਤਾਂ ਕਰਨ ਨੂੰ ਭਲਾਂ ਦੀ ਇਹਦਾ ਆਪਾਂ ਕਰ ਲਗੇ ਪੈਂਤੀ ਕਰ ਲਗੇ, ਛੱਤੀ ਕਰ ਲਗੇ ਹਨਾ, ਆਪਾਂ ਚੌਂਤੀ ਹਜ਼ਾਰ ਦੀ ਕੱਟੀ ਦੇ ਦਾਂਗੇ।
ਹੂੰ, ਦੇਣ ਲੈਣ ਵਾਲਾ ਦੱਸ ਦੇ, ਟਿਕਾਣੇ ਲਾ ਦੇ ਤੀਰ ਜਾਵਾਂ।
ਮੈਂ ਤੁਹਾਨੂੰ ਦੱਸਦਾ ਵੀਰੇ, ਆਪਾਂ ਕਿਰਾਇਆ ਵੀ ਸੌ ਕਿਲੋਮੀਟਰ ਚ ਆਪਾਂ ਫ੍ਰੀ ਕਰ ਦੇਣਾ, ਠੀਕ ਆ।
ਅੱਛਾ ਠੀਕ ਆ ਬਈ, ਉਹ ਫਿਰ ਕਿਰਾਇਆ ਜਿਹੜਾ ਕੱਲੀ ਕੱਲੀ ਤੇ ਵੀ ਹੋਊਗਾ ਕਿ
ਨਹੀਂ ਵੀਰੇ, ਕਿਰਾਇਆ ਹੋਊਗਾ ਜੇ ਕੋਈ ਆ ਪੰਜ ਕੱਟੀਆਂ ਲਊਗਾ।
ਇਕੱਠੀਆਂ?
ਹਾਂ,
ਇਕੱਠੀਆਂ ਤਾਂ ਯਾਰ ਉਹ ਨਹੀਂ, ਮੇਰੇ ਵਰਗਾ ਮਾਤੜ ਕਿੱਥੋਂ ਲੈ ਲਊਗਾ ਕੋਈ ਯਾਰ।
ਉਹ ਬਾਈ ਯਾਰ ਰੌਲਾ ਇਹ ਆ ਨਾ ਵੀ ਪੰਜ ਕਿਲੋ ਸੌ ਕਿਲੋਮੀਟਰ ਦਾ ਕਿਰਾਇਆ ਵੀ ਤਿੰਨ ਹਜ਼ਾਰ ਰੁਪਈਆ ਬਣ ਜਾਣਾ ਅਪ ਡਾਊਨ।
ਹਾਂ ਨਹੀਂ ਤਾਂ ਤੁਸੀਂ ਐਂ ਕਰ, ਮੇਰੀ ਵੀਰਾ ਬਣ ਕੇ ਇੱਕ ਆਫਰ ਰੱਖਦੇ, ਤਿੰਨ ਤਿੰਨ ਕੱਟੀਆਂ ਦਾ ਕਰਦੇ, ਚਲੋ ਮਾਤੜ ਬੰਦਾ ਤਿੰਨ ਤਿੰਨ ਮੇਰੇ ਵਰਗਾ ਭਰਾ, ਹਾਂ ਤਿੰਨਾਂ ਤਿੰਨਾਂ ਦਾ ਕਰਦੇ ਐ ਨਾ ਕਰ, ਕਿਉਂਕਿ ਪੰਜ ਹੁਣ ਕਈ ਵਾਰੀ ਨਹੀਂ ਸੈਟਿੰਗ ਆਉਂਦੀ ਬਈ ਘਰ ਦੇ ਵਿੱਚ।
ਹਾਂਜੀ, ਚੱਲ ਤਿੰਨਾਂ ਤਿੰਨਾਂ ਤੇ ਕਰ ਦਾਂਗੇ ਯਾਰ ਸਾਹਿਬ, ਕੋਈ ਗੱਲ ਨਹੀਂ, ਤਿੰਨਾਂ ਤਿੰਨਾਂ ਤੇ ਕਰ ਦਾਂਗੇ ਸਾਹਿਬ, ਤਿੰਨਾਂ ਤਿੰਨਾਂ ਤੇ ਕਰ ਦਾਂਗੇ ਬਾਈ, ਕੋਈ ਗੱਲ ਨਹੀਂ।
ਹਾਂ ਠੀਕ ਆ। ਅੱਛਾ, ਇਹ ਹੋ ਗਈ ਪਹਿਲੇ ਨੰਬਰ ਤੇ, ਇਹਦੇ ਚੌਂਤੀ ਹਜ਼ਾਰ ਰੁਪਏ ਡਿਮਾਂਡ ਆ, ਮਾਣ ਤਾਣ ਮਾਣ ਤਾਣ ਤਾਂ ਕਰਦੇ ਆ।
ਹਾਂਜੀ ਵੀਰੇ, ਇਹ ਵੀਰੇ ਚੌਂਤੀ ਹਜ਼ਾਰ ਰੁਪਈਆ ਨਾਭੇ ਦੇ ਸੀਮਨ ਦੀ ਆ, ਕਰ ਦਾਂਗੇ ਕਰ ਦਾਂਗੇ ਵੀਰੇ, ਕੋਈ ਗੱਲ ਨਹੀਂ।
ਠੀਕ ਆ। ਅੱਛਾ, ਆਹ ਦੋ ਨੰਬਰ ਤੇ ਜਿਹੜੀ ਬਾਈ, ਹੂੰ ਹੂੰ
ਜਿਹੜੀ ਵੀਰੇ ਦੋ ਨੰਬਰ ਤੇ ਕੱਟੀ ਆ, ਠੀਕ ਆ, ਇਹ ਨੱਥੂ ਵਾਲੇ ਵਾਲੇ ਸਾਨਾਂ ਚੋਂ ਗਾਂ ਕੱਟਾ ਸੀਗਾ, ਉਹਦੀ ਆ ਇਹ।
ਠੀਕ ਆ, ਆਉਂਦੀ ਆ। ਠੀਕ ਆ ਵੀ ਮੰਨ ਲਾ ਪ੍ਰੋਪਰ ਨਹੀਂ ਪਤਾ ਆਪਾਂ ਨੂੰ, ਹਾਂ ਘਰਾਂ ਦਾ ਚੰਗਾ ਆ ਗਿਆ।
ਹਾਂ ਹਾਂ ਹਾਂ, ਪ੍ਰੋਪਰ ਯਾਨੀ ਕਿ ਆਏ ਨੇ ਉਹ ਕੋਈ ਮੇਲਾ ਮੂਲਾ ਕਰੇ, ਹਾਂ ਵੀ ਯਾਨੀ ਕਿ ਉਹ ਆਪ ਉਹ ਉਹਨਾਂ ਸਾਨਾਂ ਦਾ ਸੀਗਾ।
ਇੱਕ ਇਹਦੀ ਪੁੱਤ ਨੇੜੇ ਕਰੀ ਵੇਖੋ ਬਾਈ ਮਿੱਤਰੋ, ਮਿਲਕ ਵੇਣ ਹੋਣੀ ਦਿਖਾਉਂਦੀ ਪਈ ਆ, ਵੇਖੋ ਹਜੇ ਕੱਟੀ ਦੀ ਉਮਰ ਬੱਚੇ ਵਾਲਿਆਂ ਦੇ ਵਿੱਚ, ਹਾਂ ਤੇ ਕਾਗਜ਼ੀ ਚਮੜੀ ਵੇਖੋ ਜਮਾਂ ਬਰੀਕ ਦੀ ਆ, ਦੁੱਧ ਵਾਲੀ ਕੱਟੀ ਆ।
ਹਾਂ ਹਾਂ, ਇਹਦੀ ਵੀਰੇ ਪੰਦਰਾਂ ਕੁ ਮਹੀਨੇ ਉਮਰ ਆ ਕੱਟੀ, ਹਾਂ ਚੌਦਾਂ ਪੰਦਰਾਂ ਮਹੀਨੇ ਇਹਦਾ ਇਹਦੀ ਉਮਰ ਆ, ਚਮੜੀ ਚੌੜੀ ਪੂਰੀ ਪਤਲੀ ਆ ਹਨਾ, ਬਹੁਤ ਵਧੀਆ ਕੱਟੀ ਆ।
ਹੂੰ ਹਾਂ, ਸੂਲ ਤੇ ਨਿਸ਼ਾਨ ਹੈਗਾ, ਸਾਰੇ ਨਿਸ਼ਾਨੀਆਂ ਕਵਰ ਕਰਦੀ ਆ।
ਹਾਂਜੀ,
ਅੱਛਾ ਵੀਰੇ, ਇਹ ਕਿੰਨੇ ਦੀ ਦੇ ਦਈਏ ਬਾਈ?
ਤੇ ਇੰਨੇ ਦੀ ਇਹ ਦੇ ਦਾਂਗੇ ਵੀਰੇ ਚੌਂਤੀ ਹਜ਼ਾਰ ਦੀ, ਵਿੱਚੋਂ ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ ਵੀਰੇ।
ਚੌਂਤੀ ਹਜ਼ਾਰ। ਅੱਛਾ, ਚੌਂਤੀ ਚੌਂਤੀ ਹਜ਼ਾਰ ਦੀ ਜੇ ਜੇ ਕੋਈ ਆ ਦੋਵੇਂ ਲੈ ਲਵੇ ਤੇ ਪਹੁੰਚ ਕਰ ਦੇਗਾ ਸੌ ਕਿਲੋਮੀਟਰ?
ਹਾਂਜੀ ਵੀਰੇ,
ਇਹ ਜੋੜਾ ਆਹ ਜਿਹੜਾ ਕੱਟੀਆਂ ਦਾ ਐ ਨਾ ਕਰੀ ਹੁਣ ਕੇ ਕਰ ਦੂੰਗਾ ਯਾਰ।
ਦੋਨਾਂ ਦਾ ਵੀਰੇ ਕੋਈ ਗੱਲ ਨਹੀਂ, ਕਰ ਦਾਂਗੇ ਯਾਰ, ਕਰ ਦਾਂਗੇ।
ਹਾਂ, ਕਰਦੀ ਬਾਈ। ਲੈ ਮਿੱਤਰੋ, ਆਹ ਜੋੜਾ ਕੱਟੀਆਂ ਦਾ ਤੁਹਾਡਾ ਪਹੁੰਚ ਹੋ ਜਾਊਗਾ ਸੌ ਕਿਲੋਮੀਟਰ ਦੇ ਘੇਰੇ ਦੇ ਵਿੱਚ ਫ੍ਰੀ। ਠੀਕ ਆ ਬਾਈ। ਹਾਂ, ਵੇਖੋ ਤੁਸੀਂ ਕੱਟੀਆਂ ਆਹ ਰੋਜ਼ ਕਿੱਡੇ ਚੰਗੇ, ਚੌਂਤੀ ਚੌਂਤੀ ਹਜ਼ਾਰ ਰੁਪਈਆ ਡਿਮਾਂਡ ਆ। ਜੇ ਦੋਣਾ ਲੈਣਾ ਤੇ ਅਠਾਹਠ ਹਜ਼ਾਰ ਰੁਪਈਆ ਬਣ ਗਿਆ ਨਾ ਵੀਰੇ?
ਹਾਂਜੀ ਹਾਂਜੀ ਵੀਰੇ,
ਹਾਂ, ਅਠਾਹਠ ਹਜ਼ਾਰ ਰੁਪਈਏ ਦੇ ਵਿੱਚੋਂ ਕਿਰਾਇਆ ਬਾਈ ਬਾਈ ਨੇ ਆਪ ਦੇਣਾ, ਤੁਹਾਡੇ ਘਰੇ ਆਉਣੀ ਆ, ਸੌਦਾ ਤੁਹਾਡਾ ਤੈਅ ਹੋਊਗਾ, ਮਾਣ ਤਾਨ ਥੋੜਾ ਬਹੁਤਾ ਹੋ ਜੂ।
ਆਪਾਂ ਸੌ ਕਿਲੋਮੀਟਰ ਤੱਕ ਆ ਬਈ, ਹਨਾ, ਕਈ ਵਾਰੀ ਕੋਈ।
ਹਾਂ, ਨਹੀਂ ਨਹੀਂ, ਉਹ ਹੈਗਾ ਬਾਈ, ਜੇ ਗਾਂਹ ਪੰਜਾਹ ਕਿਲੋਮੀਟਰ ਗਾਂਹ ਜਾਊਗਾ, ਉਹ ਆਪਦਾ ਦੇ ਦੂਗਾ।
ਹਾਂ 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 ਹਾਂ, ਉਹ ਆਪਦਾ ਦੇ ਦੂਗਾ। ਹਾਂ ਹਾਂਜੀ।
ਹਾਂ, ਠੀਕ ਆ। ਅੱਛਾ, ਇਹ ਹੋ ਗਿਆ ਦੋ। ਤਿੰਨ ਨੰਬਰ ਤੇ ਜਿਹੜੇ ਟੇਢੇ ਪੱਠੇ ਦੇ ਵਿੱਚ ਕੱਟੀ ਆ ਬਾਈ।
ਜਿਹੜੀ ਵੀਰੇ ਤਿੰਨ ਨੰਬਰ ਤੇ ਟੇਢੇ ਪੱਟੇ 'ਚ ਕੱਟੀ ਆ, ਇਹ ਆਪਾਂ ਫਿਰੋਜ਼ਪੁਰ ਵੱਲੋਂ ਲੈ ਕੇ ਆਂਦੀ ਆ।
ਹਾਂ, ਓਕੇ, ਠੀਕ ਆ ਬਾਈ।
ਹਾਂਜੀ ਵੀਰੇ, ਤੇ ਉਮਰ ਵੀਰੇ ਹੈਗੀ ਆ ਤਕਰੀਬਨ ਇਹ ਤੇਰਾਂ ਕੁ ਮਹੀਨੇ, ਬਾਰਾਂ ਤੇਰਾਂ ਮਹੀਨੇ ਉਮਰ ਆ ਇਹਦੀ, ਤੇਰਾਂ।
ਕਿੰਨੀ ਉਮਰ ਦੀ ਆ ਵੀਰੇ? ਬਾਰਾਂ ਤੇਰਾਂ ਮਹੀਨੇ ਆ ਹੈ।
ਹਾਂ,
ਅੱਛਾ, ਇਹ ਕਿੰਨੇ ਦੀ ਦੇ ਦਈਏ ਵੀਰੇ ਯਾਰ?
ਇਹਦਾ ਵੀਰੇ ਟੇਢਾ ਕਾਟਾ ਬਹੁਤ ਸੋਹਣਾ, ਥਾਣਾ ਥੁਣਾ ਲੋ ਪੂਰੀ ਸੋਹਣੀ ਹੈ ਨਾ, ਨਿਸ਼ਾਨੀਆਂ ਨਿਸ਼ੂਨੀਆਂ ਬੜੀਆਂ ਘੈਂਟ ਆ ਕੱਟੀ ਦੀਆਂ, ਆਰ ਊਰ ਬੜੇ ਚੰਗੇ ਆ, ਬਰੀਕ ਚਮੜੀ ਦੀ ਆ ਬਾਈ।
ਹੂੰ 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 ਬਰੀਕੀ ਚੰਗੀ। ਹਾਂ, ਇਹ ਕਿੰਨੇ ਦੀ ਦੇ ਦਈਏ?
ਠੀਕ ਆ।
ਨਹੀਂ, ਕੱਟੀ ਚੰਗੀ, ਕਿੰਨੇ ਦੀ ਦੇ ਦਈਏ ਬਾਈ?
ਹਾਂਜੀ, ਇਹਦਾ ਵੀਰੇ ਆਪਾਂ ਮੁੱਲ ਤਾਂ ਕਰਦੇ ਬੱਤੀ ਹਜ਼ਾਰ ਰੁਪਈਆ।
ਠੀਕ ਆ ਬਾਈ, ਮਾਨਤਾਨ ਹੋ ਜਾਊ।
ਠੀਕ ਹੈ ਜੀ, ਮਾਨਤਾਨ ਕਰ ਦਾਂਗੇ ਵੀਰੇ, ਤੀਹ ਹਜ਼ਾਰ ਦੀ ਕੱਟੀ ਦੇ ਦਾਂਗੇ।
ਓਕੇ, ਠੀਕ ਆ ਬਾਈ।
ਹਾਂਜੀ
ਅੱਛਾ, ਇਹ ਹੋ ਗਈ ਆਪਣੀ ਤਿੰਨ ਨੰਬਰ ਤੇ ਹਨਾ।
ਹਾਂਜੀ ਵੀਰੇ,
ਆਹ ਤਾਂ ਦੋਵਾਂ ਦਾ ਕੰਮ ਫਾਈਨਲ ਆ। ਉਹ ਪਰਲੀਆਂ ਤਿੰਨ ਕੱਟੀਆਂ ਜੇ ਕੋਈ ਇਕੱਠੀਆਂ ਲਵੇ, ਉਹ ਵੀ ਦੇ ਦਿਆਂਗੇ ਕਿਰਾਇਆ।
ਹਾਂਜੀ, ਉਹਨਾਂ ਤਿੰਨਾਂ ਦੀ ਪਹੁੰਚ ਆਪਾਂ ਫ੍ਰੀ ਕਰ ਦਾਂਗੇ ਵੀਰੇ।
ਹਾਂ ਹਾਂ, ਠੀਕ ਆ ਬਾਈ, ਓਕੇ। ਲੈ ਹਾਂ, ਉਹਨਾਂ ਤਿੰਨਾਂ ਦੀ, ਠੀਕ ਆ ਬਈ।
ਹਾਂਜੀ, ਇਹਨਾਂ ਦੋਵਾਂ ਦੀ ਕਰ ਦਾਂਗੇ, ਉਹਨਾਂ ਤਿੰਨਾਂ ਦੀ ਕਰ ਦਾਂਗੇ।
ਉਹ ਬੱਚੇ ਹੋ ਗਿਆ ਨਾ, ਉਹ ਅਗਲਾ ਤਿੰਨ ਜਿਹਨੇ ਘੱਟ ਪੈਸੇ ਲਾਉਣੇ ਘੱਟ।
ਹਾਂਜੀ ਹਾਂਜੀ ਹਾਂਜੀ
ਅੱਛਾ, ਜਿਹੜੀ ਚਾਰ ਨੰਬਰ ਤੇ ਕੱਟੀ ਆ ਬਾਈ?
ਹਾਂਜੀ ਹਾਂਜੀ। ਜਿਹੜੀ ਵੀਰੇ ਚਾਰ ਨੰਬਰ ਤੇ ਕੱਟੀ ਆ, ਇਹਦੀ ਉਮਰ ਤਕਰੀਬਨ ਹੈਗੀ ਆ ਵੀ ਨੌ ਕੁ ਮਹੀਨੇ ਆ।
ਨੌ ਕੁ ਮਹੀਨੇ ਬੱਚਾ ਹੀ ਆ, ਕੱਟੀ ਚੰਗੀ ਆ ਰਾਉਰਾ ਦੀ ਹੈ ਨਾ ਬਾਈ।
ਹਾਂ, ਨੌ ਕੁ ਮਹੀਨੇ ਉਮਰ ਆ ਇਹਦੀ, ਤੇ ਮਾਂ ਦੇ ਦੁੱਧ ਦਾ ਰਿਕਾਰਡ ਵੀ ਯਾਨੀ ਕਿ ਵੀ ਤੇਰਾਂ ਚੌਦਾਂ ਕਿਲੋ ਹਨਾ ਸੀਗਾ ਹਨਾ, ਐਵੇਂ ਆਪਾਂ ਕਹਿ ਦਈਏ ਵੀ ਬਹੁਤ ਜ਼ਿਆਦਾ ਚੰਗੀ ਕੱਟੀ ਆ ਬਾਈ।
ਹੂੰ ਹੂੰ ਬਾਈ, ਤੇ ਬਾਕੀ ਮਾਰਕਿੰਗ ਅੰਗੋਂ ਯਾਰ ਨਿੱਕਾ ਸਿੰਘ ਆ ਜਮਾਂ ਹੀ ਹਨਾ।
ਹਾਂ, ਇਹਦਾ ਵੀਰੇ ਸੀਮਨ ਦਾ ਨਹੀਂ ਆਪਾਂ ਨੂੰ ਪਤਾ, ਉਹਨਾਂ ਨੇ ਸਰਕਾਰੀ ਸੀਮਨ ਦੀ ਦੱਸੀ ਆ ਇਹ।
ਅੱਛਾ ਵੀਰੇ, ਇਹ ਕਿੰਨੇ ਦੀ ਦੇ ਦੇਣੀ? ਓਕੇ, ਪ੍ਰੋਪਰ ਰਿਕਾਰਡ ਨਹੀਂ ਹੈਗਾ।
ਹਾਂ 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 ਹਾਂ, ਕਿਉਂਕਿ ਥੋੜੀ ਜਿਹੀ ਨਰਮ ਘਰੋਂ ਆਈ ਆ ਵਿਚਾਰੀ ਹਨਾ।
ਚਲੋ ਠੀਕ ਆ ਬਈ, ਕੱਟੀ ਤਾਂ ਨੀਲੀ ਦੀ ਹੈ ਨਾ। ਹੂੰ ਹੂੰ ਅੱਛਾ ਵੀਰੇ, ਇਹ ਕਿੰਨੇ ਦੀ ਦੇ ਦੇਂਗੇ?
ਹਾਂ, ਉਹਦਾ ਇਹ ਆ ਵੀ ਨਿਸ਼ਾਨੀਆਂ ਨਿਸ਼ੂਨੀਆਂ ਹਨਾ ਪੂਰੀਆਂ ਚੰਗੀਆਂ।
ਹਾਂ, ਇਹ ਕਿੰਨੇ ਦੀ ਦੇ ਦਈਏ?
ਇਹ ਵੀਰੇ ਆਪਾਂ ਆਏ ਆ ਵੀ ਤੇਈ ਹਜ਼ਾਰ ਰੁਪਈਆ ਇਹਦਾ ਮੁੱਲ ਆ,
ਹੈ ਵੀ ਤੇਈ ਹਜ਼ਾਰ ਰੁਪਇਆ ਮੁੱਲ, ਲਾਡ ਪਿਆਰ ਇਹਦੇ ਵਿੱਚੋਂ।
ਕਰ ਦਾਂਗੇ ਵੀਰੇ, ਕੋਈ ਗੱਲ ਨਹੀਂ।
ਠੀਕ ਆ ਬਾਈ।
ਹਾਂਜੀ, ਕਿਉਂਕਿ ਯਾਰ ਕਈ ਵਾਰੀ ਬਾਈ ਥੋੜੇ ਮੁੱਲ ਵਾਲੇ ਜਾਨਵਰ ਬਹੁਤ ਜ਼ਿਆਦਾ ਮੰਗਦੇ ਯਾਰ ਹਨਾ।
ਲੈ ਵੀ ਮਿੱਤਰੋ, ਤੇਈ ਹਜ਼ਾਰ। ਹਾਂ, ਇਹ ਗੱਲ ਆਪਦੀ ਆਪਦੀ ਪਹੁੰਚ ਆ, ਜਿੰਨੇ ਅੱਜ ਅੱਜ ਵੈਸੇ ਇੱਕ ਗੱਲ ਸਾਰੇ ਹੀ ਹੈਗੇ ਹਨਾ, ਜਿੰਨੇ ਗਣੇ ਲਾਉਣੇ ਹੂੰ।
ਹਾਂ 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 ਹਾਂ, ਆਪਣੇ ਕੋਲ ਹਰੇਕ ਤਰ੍ਹਾਂ ਦਾ ਜਾਨਵਰ ਆ ਹਨਾ।
ਅੱਛਾ, ਇਹ ਹੋ ਗਈ ਵੀਰੇ ਚਾਰ ਨੰਬਰ।
ਬਾਕੀ ਆਏ ਆ ਬਾਈ ਯਾਰ ਆਪਾਂ ਬਾਹਲਾ ਨਰਮ ਜਾਨਵਰ ਨਹੀਂ ਲੈਂਦੇ।
ਹੂੰ ਪੰਜ ਨੰਬਰ ਵਾਲੀ ਕੱਟੀ ਜਿਹੜੀ ਵੀਰੇ?
ਜਿਹੜੀ ਪੰਜ ਨੰਬਰ ਤੇ ਕੱਟੀ ਆ ਬਾਈ, ਉਹ ਛੇ ਮਹੀਨਿਆਂ ਦੀ ਆ।
ਛੇ ਮਹੀਨਿਆਂ ਦੀ ਆ।
ਹਾਂ, ਛੇ ਤੋਂ ਸਾਢੇ ਛੇ ਮਹੀਨੇ ਉਮਰ ਆ ਉਹਦੀ।
ਠੀਕ ਆ, ਧਾਰੀ ਧੁਰੀ ਆਉਂਦੀ ਵੀ ਟੇਢੀ ਆ।
ਧਾਰੀ ਧੂਰੀ ਟੇਢੀ ਧਾਰੀ ਬਾਈ, ਬਹੁਤ ਚੰਗੀ ਕੱਟੀ ਆ, ਚਾਰੇ ਪੈਰਾਂ ਦੇ ਨਿਸ਼ਾਨ ਸਾਰੇ ਹਨਾ, ਨਿਸ਼ਾਨੀਆਂ ਕਵਰ ਕਰਦੀ।
ਹੂੰ ਕੱਟੀ ਯਾਰ, ਉਹਦੀ ਡਿਮਾਂਡ ਵੀ ਵੀਰੇ?
ਉਹ ਵੀ ਬਈ ਆਪਾਂ ਤੇਈ ਹਜ਼ਾਰ ਦੀ ਉਹ ਦੇ ਦਾਂਗੇ ਯਾਰ।
ਠੀਕ ਆ ਵੀ, ਮੰਨ ਲਾ ਇਹ ਤਿੰਨਾਂ ਕੱਟੀਆਂ ਖਰੀਦ ਲਵੇ, ਛੋੜ ਵੀ ਮਾਨਤਾਨ ਵੀ ਹੋ ਜੂ ਵਿੱਚੋਂ, ਤੇ ਸੌ ਕਿਲੋਮੀਟਰ ਦੇ ਘਰਾਂ ਦੇ ਵਿੱਚ ਪਹੁੰਚ ਵੀ ਫਰੀ ਹੋ ਜੂਗੀ ਹਨਾ।
ਹਾਂ ਹਾਂਜੀ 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 ਹਾਂ ਹਾਂਜੀ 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 ਹਾਂਜੀ
ਤੇ ਜੇ ਕੋਈ ਵੀਰੇ ਕੱਲੀ ਕੱਲੀ ਲਊਗਾ, ਫਿਰ ਕਿਰਾਇਆ ਹੁੰਦਾ ਆਪਦਾ।
ਹਾਂ, ਫੇਰ ਵੀਰੇ ਕਿਰਾਇਆ।
ਆ ਅੱਛਾ, ਇਹ ਹੋ ਗਏ ਆਪਣੇ ਬੱਚੇ।
ਹਾਂਜੀ ਵੀਰੇ,
ਇੱਕ ਇੱਧਰਲੇ ਪਾਸੇ ਕੱਟੀ ਆ ਯਾਰ, ਤੇਰੀ ਬੰਨ ਨੂੰ ਇਹਦੇ ਤਾਂ ਟੀਕਾ ਹੀ ਭਰਾਉਣਾ ਬਸ।
ਜਿਹੜੀ ਵੀਰੇ ਇਹ ਕੱਟੀ ਆ, ਇਹ ਬਾਬਰ ਦੋ ਦੀ ਆ।
ਹੂੰ ਬਾਬਰ ਦੋ ਦੀ ਆ।
ਹਾਂ, ਦੰਦਾਂ ਤੋਂ ਵੀਰੇ ਇਹ ਦੋ ਦੰਦ ਆ।
ਅੱਛਾ, ਦੰਦਾਂ ਤੋਂ ਕਿਵੇਂ ਆ ਵੀਰੇ? ਦੋ ਦੰਦ ਆ ਹੈ।
ਹਾਂ,
ਅੱਛਾ, ਕੋਈ ਮੰਨ ਲਾ ਇਹਨੇ ਟੀਕਾ ਟੂਕਾ ਏਆਈ ਵਗੈਰਾ ਲਈ ਨੇ ਹਜੇ ਕਿ?
ਠੀਕ ਆ ਵੀਰੇ, ਇਹਨੇ ਹੀਟ ਕੱਢੀ ਸੀ ਇੱਕ ਵਾਰੀ, ਉਹ ਕਹਿੰਦੇ ਵੀ ਅਸੀਂ ਸੀਮਨ ਨਹੀਂ ਲਵਾਇਆ।
ਠੀਕ ਆ, ਠੀਕ ਆ, ਹਾਂ ਹੂੰ
ਉਹਨਾਂ ਦੇ ਕਹਿਣ ਦੇ ਮਤਲਬ ਉਹ ਇਹ ਗੱਲ ਕਹਿੰਦੇ ਆ ਵੀ ਸਾਨੂੰ ਇਹਦੇ ਸੀਮਨ ਲਵਾਏ ਨੂੰ ਪੰਦਰਾਂ ਦਿਨ ਦੁਬਾਰਾ ਹੋ ਗਏ ਆ, ਪਰ ਆਪਾਂ ਖਾਲੀ ਮੰਨ ਕੇ ਲਈਏ, ਖਾਲੀ ਮੰਨ ਕੇ ਦੇ।
ਠੀਕ ਆ। ਬਿਲਕੁਲ ਵੀ ਮੰਨ ਲਾ ਉਹ ਕਹਿੰਦੇ ਵੀ ਅਸੀਂ ਟੀਕਾ ਇਹਦਾ ਦੁਬਾਰਾ ਪੰਦਰਾਂ ਦਿਨ ਹੋ ਗਏ ਭਰਾਇਆ, ਵੀ ਇੱਕ ਹੀਟ ਟਾਲ ਕੇ ਦੂਜੀ ਹੀਟ।
ਹਾਂ ਹਾਂ, ਉਹ ਕਹਿੰਦੇ ਵੀਰੇ ਪੰਦਰਾਂ ਦਿਨ ਹੋ ਗਏ। ਹਾਂ, ਇੱਕ ਹੀਟ ਟਾਲ ਕੇ ਦੂਜੀ ਹੀਟ ਤੇ ਤੇ ਟੀਕਾ ਲੱਗਾ ਵਾ।
ਠੀਕ ਆ ਬਾਈ, ਠੀਕ ਆ।
ਠੀਕ ਆ, ਆਪਾਂ ਖਾਲੀ ਮੰਨ ਕੇ ਲਈਏ ਤੇ ਖਾਲੀ ਮੰਨ ਕੇ ਦੇਣੀ।
ਹਾਂ ਬਾਈ, ਜਦੋਂ ਹਜੇ ਆਪਣਾ ਆਸ ਹੀ ਨਹੀਂ ਆ ਯਾਰ, ਕੱਟੀ ਦਾ ਕੱਦ ਕੁੱਦ ਬਹੁਤ ਆ ਯਾਰ।
ਹਾਂ ਬਾਈ, ਕੱਦ ਸਿੰਗੀ ਬਹੁਤ ਜ਼ਿਆਦਾ ਚੰਗੀ ਕੱਟੀ ਆ, ਕੱਦ ਕੁੱਦ ਬਹੁਤ ਜ਼ਿਆਦਾ ਆ।
ਹੂੰ ਇੱਕ ਗੱਲ ਹੈ ਤਾਂ ਮੈਂ ਬਣੀ ਪਈ ਆ ਯਾਰ, ਇਹ ਤਾਂ ਬਾਈ ਤਿਆਰ ਹੀ ਕਰਨੀ ਆ ਅਗਲੇ ਨੇ ਹਨਾ।
ਹਾਂਜੀ ਹਾਂਜੀ ਬਾਈ ਯਾਰ। ਹਾਂ,
ਅੱਛਾ ਵੀ ਜੱਟਾ, ਇਹ ਕਿੰਨੇ ਦੀ ਦੇ ਦਈਏ?
ਇਹਦਾ ਵੀਰੇ ਯਾਰ ਜੇ ਤਾਂ ਆਪਾਂ ਵਪਾਰੀਆਂ ਨੂੰ, ਮੇਰੀ ਇੱਕ ਗੱਲ ਸੁਣ ਵੀਰੇ ਯਾਰ, ਨਹੀਂ ਵੀਰੇ ਯਾਰ ਆਇਆ ਵੀ ਉਹਨਾਂ ਮੁੜ ਕੇ ਮੁੱਲ ਵੱਧ ਕਰਨਾ ਪੈਂਦਾ ਯਾਰ, ਆਪਾਂ ਉਵੇਂ ਕਰਨਾ ਹੀ ਨਹੀਂ ਹਨਾ।
ਇਹ ਵੀ ਪਹੁੰਚ ਰੱਖ ਤੂੰ ਫ੍ਰੀ ਸੌ ਕਿਲੋਮੀਟਰ ਤੇ ਕੱਲੀ ਰੱਖ ਕੇ ਵੇਖੀ ਜਾਊ। ਹਾਂ ਠੀਕ, ਇਹ ਆਪਦਾ ਲੈ ਜੀ ਅਗਲਾ।
ਹਾਂ, ਜੇ ਤਾਂ ਯਾਰ ਲੋਕਾਂ ਵਾਲੇ ਮੁੱਲ ਕਰ ਗਏ ਹਨਾ, ਤਾਂ ਏਡੀਆਂ ਏਡੀਆਂ ਕੱਟੀਆਂ ਦੇ ਅਗਲੇ ਪੰਜਾਹ ਪੰਜਾਹ ਪਚਵੰਜਾ ਪਚਵੰਜਾ ਵੀ ਮੰਗੀ ਜਾਂਦੇ ਹਨਾ।
ਹਾਂ ਹਾਂ, ਦੇਣ ਲੈਣ ਵਾਲੀ ਗੱਲ ਜੀ ਕਰਦੇ ਜਿਹੜੇ।
ਦੇਣ ਲੈਣ ਵਾਲੀ ਗੱਲ ਬਈ, ਇਹ ਆਪਾਂ ਮੁੱਲ ਪੰਤਾਲੀ ਹਜ਼ਾਰ ਆ, ਦੋ ਹਜ਼ਾਰ ਰੁਪਈਆ ਛੋੜ ਕਰ ਦਾਂਗੇ, ਚਾਹੇ ਅਗਲਾ ਕਿਰਾਇਆ ਮੰਨ ਲੇ ਚਾਹੇ ਕੁਛ ਮੰਨ ਲੇ, ਤਰਤਾਲੀ ਹਜ਼ਾਰ ਦੀ ਦੇ ਦਾਂਗੇ ਵੀਰੇ।
ਹਾਂ ਹਾਂ, ਚਾਹੇ ਤਰਤਾਲੀ ਹਜ਼ਾਰ ਦੀ ਦੇ ਦੇ।
ਠੀਕ ਆ, ਮੌਕੇ ਤੇ ਹੋਏ ਹੋਰ ਪੰਜ ਚਾਰ ਸੌ ਛੋੜ ਕਰ ਦਾਂਗੇ ਯਾਰ।
ਠੀਕ ਆ ਵੀਰੇ, ਓਕੇ ਵੀਰੇ। ਹਾਂ ਵੀ ਉਹ ਇੱਧਰ ਉੱਧਰ ਹੋ ਜਾਊਗਾ।
ਹਾਂ, ਕੋਈ ਚੱਕਰ ਨਹੀਂ।
ਲੈ ਵੀ ਮਿੱਤਰੋ, ਹੁਣ ਬਈ ਯਾਰ ਆਹ ਤਾਂ ਝੋਟੀ ਦਾ ਕੋਈ ਜ਼ਿਆਦਾ ਨਹੀਂ ਯਾਰ, ਬਣੀ ਬਣਾਈ ਮੈਂ ਮਿਲ ਜਾਣੀ ਆਪਾਂ ਨੂੰ।
ਹਾਂ ਬਾਈ ਯਾਰ, ਐਡੀਆਂ ਐਡੀਆਂ ਝੋਟੀਆਂ ਚਾਲੀ ਪੰਤਾਲੀ ਹਜ਼ਾਰ ਦੀਆਂ ਤਾਂ।
ਜੋ ਜੇ ਕਿਤੇ ਇੱਕ ਝੋਟੀ ਆਪਾਂ ਵੇਚੀ ਸੀ ਇੱਧਰ ਬਾਈ, ਉਹ ਮੈਂ ਆਪਾਂ ਟੀਕਾ ਭਰਾਇਆ ਕੇ ਉਹ ਗੱਭਣ ਨਿਕਲਾਈ ਹੈ ਨਾ ਬਾਈ, ਉਹ ਕਿੱਧਰ ਗਈ?
ਹਾਂ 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 ਬਾਈ, ਹਾਂ, ਉਹ ਬਾਈ ਦੇਹਰਾਦੂਨ ਗਈ ਸੀਗੀ।
ਡੇਰਾ ਬਸ ਜੀ, ਦੇਹਰਾਦੂਨ ਉਹ ਝੋਟੀ ਗੱਭਣ ਨਿਕਲਾਈ ਬਾਈ ਉਹ।
ਹਾਂ, ਉਹ ਵੀਰੇ ਆਪਾਂ ਹਾਂ ਪੰਦਰਾਂ ਦਿਨਾਂ ਦੇ ਟੀਕਾ ਭਰਿਆ ਵਾ ਸੀਗਾ ਤੇ ਉਹਨਾਂ ਨੇ ਬਾਈ ਉਹਨਾਂ ਨੇ ਚੈੱਕ ਕਰਾ ਕੇ ਆਪਾਂ ਨੂੰ ਫੋਨ ਲਾ ਕੇ ਦੱਸਤਾ।
ਹਾਂ ਤੇ ਉਹ ਬਾਈ,
ਹਾਂ ਹਾਂਜੀ ਹਾਂਜੀ ਹਾਂਜੀ,
ਹਾਂ ਉਹ ਕਹਿੰਦੇ ਗੱਭਣ ਨਿਕਲਾਈ। ਹਾਂ ਅੱਛਾ, ਇਹ ਹੋ ਗਏ ਬਾਈ ਆਪਣੇ ਜਾਨਵਰ। ਜਾਂ ਕੱਟਾ ਕੁੱਟਾ ਤਾਂ ਨਹੀਂ ਵੇਚਣਾ?
ਆਪਾਂ ਉਹ ਵੀ ਬਾਈ ਨਾਲ ਇਹੋ ਹੀ ਕਹਿ ਕੇ, ਆਪਾਂ ਉਹਨੂੰ ਬਾਈ ਨੂੰ ਉਹ ਵੀ ਇਹੀ ਕਹਿ ਕੇ ਦਿੱਤੀ ਸੀ ਬਾਈ ਟੀਕਾ ਜ਼ਰੂਰ ਭਰਾਇਆ, ਠੀਕ ਆ, ਪਰ ਗਾਰੰਟੀ ਕੋਈ ਨਹੀਂ, ਪਰ ਉਹ ਗੱਭਣ ਨਿਕਲੇ।
ਹਾਂ ਵੀ ਹਾਂ ਹਾਂ ਬਈ, ਉਹ ਵੀ ਦੇਣੀ ਆ ਝੋਟੀ ਕੱਟਾ?
ਨਹੀਂ ਨਹੀਂ ਵੀਰੇ, ਉਹ ਕੱਟਾ ਉਹ ਤਾਂ ਵੈਸੇ ਘਰੇ ਰੱਖਿਆ ਬਾਈ ਆਪਣਾ। ਹਾਂ
ਓਕੇ ਓਕੇ ਠੀਕ ਆ। ਅੱਛਾ, ਇਹ ਜਾਨਵਰ ਹੋ ਗਏ ਆਪਣੇ ਸਾਰੇ ਨੀਲੀ ਦੇ।
ਹਾਂਜੀ ਹਾਂਜੀ,
ਹੁਣ ਇਹ ਤਾਂ ਹੋ ਗਏ ਬੱਚੇ, ਕੋਈ ਮੈਂ ਮੰਗਵਾਊਗੀ ਸੱਜਰ ਨੀਲੀ ਦੇ?
ਹਾਂ ਹਾਂ ਵੀਰੇ, ਮੱਝਾਂ ਆਪਣੇ ਕੋਲੇ ਕੱਲ ਨੂੰ ਨਹੀਂ ਪਰਸੋਂ ਆਪਣੇ ਕੋਲੇ ਤਿੰਨ ਮੱਝਾਂ ਆਉਣੀਆਂ।
ਠੀਕ ਆ ਵੀਰੇ, ਨੀਲੀ ਦੀਆਂ ਹੈ।
ਹਾਂ, ਨੀਲੀ ਦੀਆਂ ਬਾਈ।
ਠੀਕ ਆ ਬਾਈ, ਓਕੇ।
ਹਾਂ,
ਸੂਈਆਂ ਸਵਾਈਆਂ ਹੀ ਹੋਣਗੀਆਂ ਤਿੰਨੇ ਬਾਈ?
ਸੂਈਆਂ ਸਵਾਈਆਂ ਬਾਈ, ਦੋ ਸੂਈਆਂ ਸਵਾਈਆਂ, ਇੱਕ ਸੂਣ ਵਾਲੀ ਆ।
ਠੀਕ ਆ ਬਾਈ।
ਹਾਂ,
ਅੱਛਾ, ਰੇਟ ਬਾਈ ਸੱਤਰ ਅੱਠ, ਉਹ ਫੋਨ ਸੱਤਰ ਅੱਠ ਸੱਤਰ ਅੱਠ ਇਕਹੱਤਰ ਬਾਨਵੇਂ ਚਾਰ ਬਾਰਾਂ, ਸੱਤਰ ਅੱਠ ਇਕਹੱਤਰ ਬਾਨਵੇਂ ਚਾਰ ਬਾਰਾਂ ਨੰਬਰ ਆ, ਰੋਡੇ ਪਿੰਡ ਆ, ਜ਼ਿਲ੍ਹਾ ਮੋਗਾ।
ਉਹੀ ਵਾਰ ਲਾ ਦੇ ਪਹਿਲਾਂ ਵਾਲਾ ਨੰਬਰ ਹੀ ਫਿਰ। ਹਾਂਜੀ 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 ਹਾਂਜੀ।
ਧੰਨਵਾਦ ਆ, ਸ਼ੁਕਰੀਆ। ਮੇਰੇ ਵੱਲੇ ਮੇਰੀ ਤਸਵੀਰ ਵਿਖਾ ਦੀ, ਮੈਂ ਐਨਕਾਂ ਲਾਈਆਂ ਅੱਜ, ਸੋਹਣਾ ਬਣਿਆ, ਵਿਖਾ ਦੇ ਵੀਰਾਂ ਬਣ ਕੇ ਮੇਰੇ ਦਰਸ਼ਕ ਵੀਰਾਂ ਨੂੰ। ਸਤਿ ਸ੍ਰੀ ਅਕਾਲ ਬਾਈ, ਧੰਨਵਾਦ।